ਪੰਜਾਬ 'ਚ ਪਿਛਲੇ ਕੁਝ ਦਿਨਾਂ 'ਚ ਕੁਝ ਇੱਦਾਂ ਦੀ ਵਾਰਦਾਤਾਂ ਹੋਈਆਂ ਜਿਹਦੇ 'ਚ ਖਾਸ ਕਰ ਵਪਾਰੀ ਤਬਕਾ, ਉਹਨਾਂ 'ਤੇ ਥੋੜ੍ਹਾ ਡਰ ਪਿਆ। ਜੀ, ਇਹ ਫਲੈਗ ਮਾਰਚ ਦਾ ਰੀਜ਼ਨ ਇਹ ਹੈ ਕਿ ਜਨਰਲ ਸੈਂਸ ਆਫ ਸਿਕਿਉਰਿਟੀ ਜਿਹੜੀ ਆਪਣੀ ਅ, ਪਠਾਨਕੋਟ ਦੀ ਜਨਤਾ ਉਹਨੂੰ ਆਪਾਂ ਦੇਣ ਲਈ ਇਹ ਕਰ ਰਹੇ ਹਾਂ, ਕਿਉਂਕਿ ਪਠਾ ਅ, ਪੰਜਾਬ 'ਚ ਪਿਛਲੇ ਕੁਝ ਦਿਨਾਂ 'ਚ ਕੁਝ ਇੱਦਾਂ ਦੀ ਵਾਰਦਾਤਾਂ ਹੋਈਆਂ ਜਿਹਦੇ 'ਚ ਖਾਸ ਕਰ ਵਪਾਰੀ ਤਬਕਾ, ਉਹਨਾਂ 'ਤੇ ਥੋੜ੍ਹਾ ਡਰ ਪਿਆ। ਬਟ ਪਠਾਨਕੋਟ 'ਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਆਪਾਂ ਬੇਸਿਕਲੀ ਮਾਰਕੀਟ 'ਚ ਸ਼ੋਅ ਫੋਰਸ ਕਰ ਰਹੇ ਹਾਂ। ਅਦਰਵਾਈਜ਼ ਆਪਾਂ ਮਾਰਕੀਟ 'ਚ ਮਲਟੀਪਲ ਨਾਕੇ ਵੀ ਲਗਾ ਰੱਖੇ ਆ ਤਾਂ ਕਿ ਕਿਸੇ ਨੂੰ ਵੀ, ਵਪਾਰੀ ਨੂੰ ਜਾਂ ਅਦਰਵਾਈਜ਼ ਕਿਸੇ ਬੰਦੇ ਨੂੰ ਕੋਈ ਡਰ ਜਾਂ ਭੈ ਜਾਂ ਕੋਈ ਇੱਦਾਂ ਦਾ ਅ, ਜਿਹੜਾ ਉਹ ਉਹਦੇ ਮਨ 'ਚ ਧਾਰਨਾ ਨਾ ਆਵੇ ਕਿ ਵੀ ਕੋਈ ਡਰ ਦਾ ਮਾਹੌਲ ਹੈ। ਬਾਕੀ ਪੁਲਿਸ ਜਿਹੜੀ ਹੈ ਚੌਵੀ ਘੰਟੇ ਉਹਨਾਂ ਨਾਲ ਖੜ੍ਹੀ ਹੈ। ਮੇਰੇ ਨਾਲ ਇਸ ਮਾਰਚ 'ਚ ਦੋਨੋਂ S H O one and two and incharge traffic ਇਹ ਸਾਰੇ ਮੌਜੂਦ ਹੈ, ਜਿਹੜੇ ਕਿ ਖਾਸ ਕਰ ਮਾਰਕੀਟ ਨਾਲ ਇਹ ਡੀਲ ਕਰਦੇ ਆ, ਕਿਉਂਕਿ ਇਹਨਾਂ ਦਾ ਏਰੀਆ ਵੀ ਪੈਂਦਾ ਤੇ ਇਹਨਾਂ ਦੀ ਮੂਵਮੈਂਟ ਵੀ ਇੱਥੇ ਹੈ। ਤੇ ਆਪਾਂ ਜਿਹੜੀ ਹੈ ਦਬਿਸ਼ ਕੰਟੀਨਿਊਸਲੀ ਰੱਖਾਂਗੇ ਅੱਗੇ ਵੀ। ਤੇ ਇਹਦਾ ਜਿਹੜਾ ਬੇਸਿਕ ਰੀਜ਼ਨ ਇਹੀ ਹੈ ਕਿ ਲੋਕਾਂ 'ਚ ਜਿਹੜੀ ਸੈਂਸ ਆਫ ਸਿਕਿਉਰਿਟੀ ਆਵੇ, ਉਹ ਡਰਨ ਨਾ ਤੇ ਇਹ ਸੋਚਣ ਕਿ ਪੁਲਿਸ ਉਹਨਾਂ ਦੇ ਨਾਲ ਹੈ।